ਸਤਿ ਸ਼੍ਰੀ ਅਕਾਲ ਜੀ। ਇਹੋ ਹੁਣ ਚੌਥੀ ਵੀਡੀਓ 'ਚ ਤੁਸੀਂ ਆ ਗਏ ਆ। ਜਿਹੜਾ ਮੈਂ ਤੁਹਾਨੂੰ ਕੋਟ ਦੱਸਿਆ ਸੀਗਾ, ਕੋਟ ਸੀਗਾ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਹੈ। ਕੰਮ ਹੀ ਪੂਜਾ ਹੈ, ਵਿਗਿਆਨ ਹੀ ਸੱਚ ਹੈ, ਕੁਦਰਤ ਹੀ ਰੱਬ ਹੈ ਤੇ ਇਨਸਾਨੀਅਤ ਹੀ ਧਰਮ ਹੈ। ਅੱਜ ਅਸੀਂ ਇਨਸਾਨੀਅਤ ਹੀ ਧਰਮ ਬਾਰੇ ਗੱਲ ਕਰਾਂਗੇ। ਇਨਸਾਨੀਅਤ ਹੀ ਧਰਮ ਹੈ, ਇਹ ਸਭ ਤੋਂ ਸਾਫ਼ ਸੁਥਰਾ ਤੇ ਸੁੱਚਾ ਤੇ ਉੱਚਾ ਸਿਧਾਂਤ ਹੈ। ਹੁਣ ਇਹ 'ਚ ਮੈਂ ਇਹ ਨਹੀਂ ਕਹਿੰਦਾ ਵੀ ਹਿੰਦੂ, ਸਿੱਖ, ਮੁਸਲਮਾਨ, ਈਸਾਈ ਗਲਤ ਹੈ, ਨਹੀਂ। ਮਤਲਬ ਇਹ ਹੈ, ਇਹ ਜਿਹੜੇ ਸਾਰੇ ਧਰਮਾਂ ਦਾ ਅਸਲੀ ਫਲ ਤੇ ਅਸਲੀ ਟੀਚਾ ਹੈ, ਇਨਸਾਨੀਅਤ ਹੀ ਧਰਮ ਹੈ। ਇਨਸਾਨ ਨੂੰ ਚੰਗਾ ਇਨਸਾਨ ਬਣਾਉਣਾ, ਜਿਸ ਜੇ ਇਸ ਟੀਚੇ 'ਤੇ ਕੋਈ ਧਰਮ ਫੇਲ ਹੋ ਜਾਂਦਾ ਹੈ, ਫਿਰ ਉਸ ਧਰਮ ਦਾ ਕੋਈ ਫਾਇਦਾ ਨਹੀਂ। ਅਤੇ ਤੁਹਾਨੂੰ ਪਤਾ ਹੀ ਹੈ ਗੁਰੂ ਨਾਨਕ ਦੇਵ ਜੀ ਕੀ ਕਹਿੰਦੇ ਸੀ। ਉਹ ਕਹਿੰਦੇ ਸੀ, ਨਾ ਕੋ ਹਿੰਦੂ ਨਾ ਮੁਸਲਮਾਨ, ਮਤਲਬ ਸਭ ਦਾ ਮਾਲਕ ਇੱਕੋ ਹੀ ਹੈ। ਅਤੇ ਸਿੱਖ ਧਰਮ 'ਚ ਇੱਕ ਹੋਰ ਕਿਹਾ ਜਾਂਦਾ ਹੈ, ਸਰਬੱਤ ਦਾ ਭਲਾ, ਮਤਲਬ ਸਾਰਿਆਂ ਦਾ ਭਲਾ ਹੋਵੇ। ਇਹ ਇਹੀ ਸਿਧਾਂਤ ਹੈ ਬਹੁਤੇ ਧਰਮਾਂ ਦੇ। ਸਾਰੇ ਧਰਮ ਇਹਨਾਂ ਸਿਧਾਂਤਾਂ 'ਤੇ ਹੀ ਚੱਲਦੇ ਹੈ, ਮੂਲ ਮੂਲ ਸਿਧਾਂਤ ਜਿਹੜੇ ਧਰਮਾਂ ਦੇ। ਧਰਮਾਂ ਦਾ ਅਸਲੀ ਮਾਪਦੰਡ ਝੂਠੇ ਰਸਮ ਰਸਮੋ ਰਿਵਾਜ ਜਾਂ ਪਖੰਡ ਨਾਲ ਭਰੇ ਕਰਮ ਕਾਂਡ ਨਹੀਂ ਹੁੰਦੇ, ਸਿਰਫ ਇਨਸਾਨੀਅਤ, ਇਹੀ ਧਰਮ ਧਰਮ ਦਾ ਅਸਲੀ ਮਾਪਦੰਡ ਹੁੰਦਾ ਹੈ। ਜਦੋਂ ਕੋਈ ਧਰਮ ਨਾ ਇਨਸਾਨੀਅਤ ਨੂੰ ਮਾਰਦਾ ਹੈ, ਉਹ ਫਿਰ ਮੇਰੇ ਹਿਸਾਬ ਨਾਲ ਧਰਮ ਨਹੀਂ ਰਹਿੰਦਾ, ਕਿਸੇ ਧਾਰਮਿਕ ਗੁੰਡਿਆਂ ਦਾ ਕੋਈ ਗਰੋਹ ਬਣ ਜਾਂਦਾ ਹੈ। ਅਤੇ ਧਰਮ ਵਿਰੋਧੀ ਗੱਲਾਂ ਕੀ ਨੇ? ਜਾਤ ਪਾਤ ਦਾ ਵਿਤਕਰਾ ਕਰਨਾ, ਕਿਸੇ ਔਰਤ ਨੂੰ ਔਰਤ 'ਤੇ ਧਾਰਮਿਕ ਹਵਾਲੇ ਦੇ ਕੇ ਜ਼ੁਲਮ ਕਰਨਾ ਜਾਂ ਉਹਨੂੰ ਦਬਾਉਣਾ, ਜਾਂ ਕਿਸੇ ਨੂੰ ਧਰਮ ਦੇ ਨਾਂ 'ਤੇ ਮਾਰਨਾ, ਇਹ ਸਭ ਧਰਮ ਵਿਰੋਧੀ ਗੱਲਾਂ ਨੇ। ਮਤਲਬ ਜਿਹੜੇ ਬੰਦੇ ਇਹ ਕੰਮ ਕਰਦੇ ਉਹ ਧਰਮੀ ਨਹੀਂ ਹੈਗੇ, ਉਹ ਅਧਰਮੀ ਹੈ। ਕੋਈ ਵੀ ਧਰਮ ਨਾ ਉਦੋਂ ਖਤਮ ਹੋ ਜਾਂਦਾ ਹੈ ਜਦੋਂ ਇਨਸਾਨੀਅਤ ਵਾਲੇ ਸਿਧਾਂਤਾਂ ਨੂੰ ਤਿਆਗ ਦਿੰਦਾ ਹੈ। ਉਸ ਟਾਈਮ ਸਮਝ ਲਓ ਉਹ ਧਰਮ ਖਤਮ ਹੈ, ਲੋਕ ਉਹਨੂੰ ਛੱਡ ਕੇ ਜ਼ਰੂਰ ਭੱਜਣਗੇ। ਫਿਰ ਇਨਸਾਨੀਅਤ ਦਾ ਧਰਮ ਸਭ ਤੋਂ ਉੱਚਾ ਪਤਾ ਕਿਉਂ ਹੈ? ਇਹ ਸਾਰਿਆਂ ਨੂੰ ਬਰਾਬਰੀ ਦਾ ਦਰਜਾ ਦਿੰਦਾ ਹੈ। ਜਿਵੇਂ ਇੱਕ ਬੱਚੇ ਨੂੰ ਦੁੱਧ ਪਿਲਾਉਣਾ, ਭੁੱਖੇ ਨੂੰ ਰੋਟੀ ਖਿਲਾਉਣਾ, ਕਿਸੇ ਬਜ਼ੁਰਗ ਜਾਂ ਲਾਚਾਰ ਨੂੰ ਸੜਕ ਪਾਰ ਕਰਾਉਣਾ ਜਾਂ ਕੋਈ ਹੋਰ ਮਦਦ ਕਰਨਾ। ਹੁਣ ਇਹ ਗੱਲਾਂ ਚਾਹੇ ਹਿੰਦੂ ਕਰੇ, ਚਾਹੇ ਸਿੱਖ ਕਰੇ, ਚਾਹੇ ਮੁਸਲਮਾਨ ਕਰੇ, ਚਾਹੇ ਨਾਸਤਕ ਬੰਦਾ ਹੀ ਕਰੇ ਜਿਹੜਾ ਰੱਬ ਨੂੰ ਨਹੀਂ ਮੰਨਦਾ, ਇਹ ਸਭ ਤੋਂ ਉੱਚਾ ਧਰਮ ਹੈ।
ਇਹ ਚੀਜ਼ਾਂ ਜ਼ਰੂਰੀ ਨਹੀਂ ਹੈਗੀਆਂ ਕੋਈ ਤੁਸੀਂ ਖ- ਫਲਾਨਾ ਤੁਹਾਡਾ ਧਰਮ ਹੋਵੇ, ਚਾਹੇ ਤੁਹਾਡਾ ਧਰਮ ਕੋਈ ਵੀ ਨਾ ਹੋਵੇ, ਜੇ ਤੁਸੀਂ ਇਹ ਕਰਦੇ ਹੋ ਇੱਦਾਂ ਦੀਆਂ ਚੰਗੀਆਂ ਗੱਲਾਂ ਤਾਂ ਤੁਹਾ ਤੁਸੀਂ ਇਨਸਾਨੀਅਤ ਧਰਮ ਦੇ ਵਿੱਚ ਹੋ। ਅੱਛਾ, ਇਨਸਾਨੀਅਤ ਦਾ ਜਿਹੜਾ ਧਰਮ ਹੁੰਦਾ ਉਹਦੇ 'ਚ ਤੁਹਾਨੂੰ ਕੋਈ ਕਰਮਕਾਂਡ ਕਰਨ ਦੀ ਜ਼ਰੂਰਤ ਨਹੀਂ, ਕੋਈ ਤੁਹਾਨੂੰ ਝੂਠੀਆਂ ਰਸਮਾਂ ਫੋਲੋ ਕਰਨ ਦੀ ਵੀ ਜ਼ਰੂਰਤ ਨਹੀਂ। ਸਿੰਪਲ ਜਿਹੇ ਸਿਧਾਂਤ ਹੁੰਦੇ ਆ ਜਿਹੜੇ ਤੁਹਾਨੂੰ ਮੈਂ ਦੱਸ ਚੁੱਕਾ ਹਾਂ। ਗੁਰਬਾਣੀ ਕਹਿੰਦੀ ਹੈ ਕਿ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਤੇ ਮਨੁੱਖ ਦੀ ਇੱਕੋ ਹੀ ਜਾਤ ਹੈ, ਇਨਸਾਨੀਅਤ। ਸੋ ਰੱਬ ਤੱਕ ਪਹੁੰਚਣ ਦਾ ਸਭ ਤੋਂ ਸਿੱਧਾ ਰਾਹ ਪਤਾ ਕੀ ਆ? ਸੌਖਾ, ਇਨਸਾਨੀਅਤ ਦਾ ਧਰਮ ਸਭ ਤੋਂ ਸੌਖਾ ਤੇ ਸਿੱਧਾ ਰਾਹ। ਸੋ ਮੈਂ ਸੋਚਦਾ ਤੁਹਾਨੂੰ ਵੀਡੀਓ ਮੇਰੀ ਇਹੋ ਵੀ ਸਿੰਪਲ ਸਿੱਧੀਆਂ ਜਿਹੀਆਂ ਗੱਲਾਂ ਸੀਆਂ, ਸਮਝ ਆਈ ਆਈ ਗਈ ਹੋਏਗੀ, ਕੋਈ ਮੈਂ ਕੋਈ ਬਹੁਤਾ ਬਲ ਫੇਰ ਨਹੀਂ ਪਾਇਆ। ਸੋ ਇਹ ਮੇਰੀ ਆਖਰੀ ਵੀਡੀਓ ਸੀਗੀ ਇਹਨਾਂ ਚਾ ਇਹ ਜਿਹੜਾ ਕੋਟ ਦੱਸਿਆ ਸੀ ਉਹਦਾ ਚੌਥਾ, ਚੌਥੀ ਤੇ ਆਖਰੀ। ਇਸ ਤੋਂ ਬਾਅਦ ਤਾਂ ਵੀਡੀਓ ਹੋਰ ਆਉਂਦੀਆਂ ਜਾਣਗੀਆਂ। ਤੇ ਮੈਂ ਸੋਚਦਾ ਤੁਹਾਨੂੰ ਵਧੀਆ ਲੱਗੀ ਹੋਏਗੀ। ਜੇ ਵਧੀਆ ਲੱਗੀ ਹੈ ਨਾ, ਉਹ ਚਾਰੇ ਵੀਡੀਓ ਜ਼ਰੂਰ ਸ਼ੇਅਰ ਕਰਿਓ, ਠੀਕ ਹੈ ਜੀ। ਤੇ ਮੇਰਾ ਇਹਦੇ ਵਿੱਚ ਕਿਸੇ ਨੂੰ ਵੀ ਕਿਸੇ ਬਾਰੇ ਗਲਤ ਨਹੀਂ ਮੈਂ ਬੋਲਿਆ, ਕਿਸੇ ਨੂੰ ਮੈਂ ਠੇਸ ਨਹੀਂ ਪਹੁੰਚਾਈ, ਨਾ ਹੀ ਮੈਂ ਕਿਸੇ ਦਾ ਕਿਹਾ ਵੀ ਆਹ ਚੰਗਾ ਨਹੀਂ, ਆਹ ਮਾੜਾ ਨਹੀਂ, ਮੈਂ ਕਿਸੇ ਬਾਰੇ ਕੁਛ ਨਹੀਂ ਕਿਹਾ। ਸੋ ਮੇਰਾ ਇਹ ਕੋਈ ਮਕਸਦ ਵੀ ਨਹੀਂ ਸੀਗਾ। ਸੋ ਜੇਕਰ ਵੀਡੀਓ ਅੱਛੀਆਂ ਲੱਗੀਆਂ ਤਾਂ ਸ਼ੇਅਰ ਮੈਂ ਕਿਹਾ ਸੀ ਵੀ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮੈਂ ਅਕਸਰ ਇਸ ਤਰ੍ਹਾਂ ਦੇ ਵੀਡੀਓ ਬਣਾਉਂਦਾ ਰਹਿੰਦਾ ਹਾਂ, ਕਿਤੇ ਕਿਤੇ ਬਣਾਉਣਾ ਹੁੰਦਾ ਹੈ, ਬਾਕੀ ਸਾਰੇ ਤਰ੍ਹਾਂ ਦੇ ਵਿਸ਼ਿਆਂ 'ਤੇ ਬਣਾਉਂਦਾ ਰਹਿੰਦਾ ਹਾਂ। ਸੋ ਮਿਲਦੇ ਹਾਂ ਅਗਲੀ ਕਿਸੇ ਵੀਡੀਓ 'ਤੇ। ਖੁਸ਼ ਰਹੋ, ਸਲਾਮਤ ਰਹੋ, ਰੱਬ ਰਾਖਾ।